ਸਤਿ ਸ਼੍ਰੀ ਅਕਾਲ, Hamdard tv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਤੋਂ ਡਿਪੋਰਟ ਪੰਜਾਬੀ ਪਰਿਵਾਰ ਨੇ ਸੁਣਾਈ ਹੱਡਬੀਤੀ, ਬੱਚਿਆਂ ਨੂੰ ਲਾਇਆ ਕਰੰਟ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਪਰਮਜੀਤ ਸਿੰਘ ਸਵਾ ਕਰੋੜ ਰੁਪਏ ਗਵਾ ਕੇ ਘਰ ਪਰਤਿਆ। ਬੀਸੀ ਵਿੱਚ ਛੁਰੇਬਾਜ਼ੀ, ਸਾਊਥ ਏਸ਼ੀਅਨ ਦੀ ਭਾਲ ਕਰ ਰਹੀ ਹੈ ਸਰੀ ਪੁਲਿਸ। ਪੀੜਤ ਨੂੰ ਬਚਾਉਂਦਿਆਂ ਜ਼ਖਮੀ ਹੋਇਆ ਗਾਹਕ। ਸਰੀ ਦੇ ਰੈਸਟੋਰੈਂਟ ਵਿੱਚ ਕੁਰਸੀਆਂ ਚੱਲਣ ਦੀ ਵੀਡੀਓ ਵਾਇਰਲ। ਅਮਰੀਕਾ ਦੀ ਪੈਨੀ ਜਲਦ ਬਣ ਸਕਦੀ ਹੈ ਇਤਿਹਾਸ ਦਾ ਹਿੱਸਾ। ਟਰੰਪ ਵੱਲੋਂ ਨਵੀਆਂ ਪੈਨੀਜ਼ ਤਿਆਰ ਕਰਨ ਤੇ ਪਾਬੰਦੀ। Canada ਦੇ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਫੀਸਦ ਟੈਰਿਫ ਦਾ ਐਲਾਨ ਅੱਜ। ਪੰਜਾਬ ਸਰਕਾਰ ਵੱਲੋਂ ਐਨ ਆਰ ਆਈਜ਼ ਵਾਸਤੇ ਵੱਡਾ ਐਲਾਨ, ਨਵੇਂ WhatsApp number ਤੇ ਭੇਜ ਸਕਣਗੇ ਆਪਣੀਆਂ ਸ਼ਿਕਾਇਤਾਂ। Canada ਵਿੱਚ ਪੰਜਾਬੀ ਮੁਟਿਆਰ ਹੋਈ ਲਾਪਤਾ, ਦੋ ਮਹੀਨੇ ਤੋਂ ਹਰਸਿਮਰਨਜੀਤ ਕੌਰ ਦੀ ਕੋਈ ਉੱਗ ਸੁੱਗ ਨਹੀਂ। ਪੀਲ ਰੀਜਨਲ ਪੁਲਿਸ ਨੇ ਮੰਗੀ ਲੋਕਾਂ ਤੋਂ ਮਦਦ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਤੋਂ ਪਰਿਵਾਰ ਸਣੇ ਡਿਪੋਰਟ ਕੀਤੇ ਪਰਮਜੀਤ ਸਿੰਘ ਦੀ ਹੱਡਬੀਤੀ ਲੂੰ ਕੰਡੇ ਖੜੇ ਕਰ ਦਿੰਦੀ ਹੈ, ਜੋ ਨਾ ਸਿਰਫ ਸਵਾ ਕਰੋੜ ਰੁਪਏ ਗੁਆ ਕੇ ਘਰ ਪਰਤਿਆ, ਸਗੋਂ ਪਤਨੀ ਅਤੇ ਬੱਚਿਆਂ ਦੀ ਜਾਨ ਵੀ ਖਤਰੇ ਵਿੱਚ ਪੈ ਗਈ, ਜਦੋਂ ਡੌਂਕਰਾਂ ਨੇ ਰਕਮ ਨਾ ਮਿਲਣ ਤੇ ਸਭਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ। ਪਰਮਜੀਤ ਸਿੰਘ ਮੁਤਾਬਕ ਰਕਮ ਦਾ ਪ੍ਰਬੰਧ ਨਾ ਹੋਣ ਤੇ ਡੌਂਕਰਾਂ ਨੇ ਉਸ ਨੂੰ ਅਤੇ ਉਸ ਦੇ ਬੱਚਿਆਂ ਨੂੰ ਕਰੰਟ ਵੀ ਲਾਇਆ। ਕਰਨਾਲ ਜ਼ਿਲ੍ਹੇ ਦੇ ਪਿੰਡ ਹੈਬਤਪੁਰ ਨਾਲ ਸੰਬੰਧਿਤ ਪਰਮਜੀਤ ਸਿੰਘ ਮੁਤਾਬਕ ਉਹ ਅਤੇ ਉਹਨਾਂ ਦੀ ਪਤਨੀ ਸਿਰਫ ਪੰਜਵੀਂ ਪਾਸ ਨੇ ਅਤੇ ਉਹ ਆਪਣੇ ਬੱਚਿਆਂ ਨੂੰ ਬਿਹਤਰ ਤੋਂ ਬਿਹਤਰ ਸਿੱਖਿਆ ਦੇਣਾ ਚਾਹੁੰਦੇ ਸਨ, ਜਿਸ ਦੇ ਮੱਦੇਨਜ਼ਰ ਪਿੰਡ ਛੱਡ ਕੇ ਕੁਰੂਕਸ਼ੇਤਰ ਰਹਿਣ ਲੱਗੇ। ਇਸੇ ਦੌਰਾਨ ਤਿੰਨ ਠੱਗ ਟਰੈਵਲ ਏਜੰਟ ਪਰਮਜੀਤ ਸਿੰਘ ਨੂੰ ਮਿਲੇ ਅਤੇ ਸਬਜ਼ ਬਾਗ ਦਿਖਾਉਣੇ ਸ਼ੁਰੂ ਕਰ ਦਿੱਤੇ ਕਿ ਅਮਰੀਕਾ ਪੁੱਜਦਿਆਂ ਹੀ ਚੰਗੀ ਨੌਕਰੀ ਮਿਲ ਜਾਵੇਗੀ ਅਤੇ ਉਹ ਪਰਿਵਾਰ ਸਮੇਤ ਉੱਥੇ ਜਾ ਸਕਦਾ ਹੈ। ਪਤੀ ਪਤਨੀ ਅਤੇ ਦੋ ਬੱਚਿਆਂ ਨੂੰ ਅਮਰੀਕਾ ਭੇਜਣ ਦੇ ਇਵਜ਼ ਵਿੱਚ ਇੱਕ ਕਰੋੜ ਵੀਹ ਲੱਖ ਰੁਪਏ ਦੀ ਮੰਗ ਕੀਤੀ ਗਈ। ਪਰਮਜੀਤ ਸਿੰਘ ਨੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਵੇਖਦਿਆਂ ਨਾਜਾਇਜ਼ ਤਰੀਕੇ ਨਾਲ ਅਮਰੀਕਾ ਜਾਣ ਦਾ ਮਨ ਬਣਾ ਲਿਆ ਅਤੇ ਪੇਸ਼ਗੀ ਵਜੋਂ ਡੇਢ ਲੱਖ ਰੁਪਏ ਟਰੈਵਲ ਏਜੰਟਾਂ ਨੂੰ ਦੇ ਦਿੱਤੇ।
ਪਰਮਜੀਤ ਸਿੰਘ ਦੀ ਪਤਨੀ ਦਾ ਪਾਸਪੋਰਟ ਵੀ ਨਹੀਂ ਸੀ ਬਣਿਆ ਹੋਇਆ ਅਤੇ ਜਲਦ ਤੋਂ ਜਲਦ ਪਾਸਪੋਰਟ ਦਾ ਪ੍ਰਬੰਧ ਕਰਵਾਉਣ ਲਈ ਟਰੈਵਲ ਏਜੰਟਾਂ ਨੂੰ ਅੱਠ ਲੱਖ ਰੁਪਏ ਹੋਰ ਦੇ ਦਿੱਤੇ। ਟਰੈਵਲ ਏਜੰਟਾਂ ਨੇ ਅਮਰੀਕਾ ਭੇਜਣ ਦੀ ਸਾਰੀ ਤਿਆਰੀ ਹੋਣ ਦੀ ਗੱਲ ਆਖੀ ਤਾਂ ਪਰਮਜੀਤ ਸਿੰਘ ਨੇ ਆਪਣਾ ਘਰ ਚੁਹੱਤਰ ਲੱਖ ਰੁਪਏ ਵਿੱਚ ਵੇਚ ਦਿੱਤਾ। ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਟਰੈਵਲ ਏਜੰਟਾਂ ਨੇ ਚਾਲੀ ਲੱਖ ਰੁਪਏ ਨਕਦ ਲੈ ਲਏ ਅਤੇ ਇਸ ਮਗਰੋਂ ਇੱਕੀ ਦਸੰਬਰ ਨੂੰ ਦਿੱਲੀ ਹਵਾਈ ਅੱਡੇ ਤੋਂ ਪਹਿਲਾਂ ਰੋਮ ਅਤੇ ਫਿਰ ਪੈਰਿਸ ਪਹੁੰਚਾ ਦਿੱਤਾ। ਪੈਰਿਸ ਪੁੱਜੇ ਪਰਮਜੀਤ ਸਿੰਘ ਨੂੰ WhatsApp ਕਾਲ ਕਰਕੇ ਦੱਸਿਆ ਗਿਆ ਕਿ ਪਨਾਮਾ ਜਾਣ ਵਾਲੀ ਫਲਾਈਟ ਰੱਦ ਹੋ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਸਤਾਈ ਦਸੰਬਰ ਨੂੰ ਕੋਸਟਾਰੀਕਾ ਭੇਜਿਆ ਜਾਵੇਗਾ। ਕੋਸਟਾਰੀਕਾ ਤੋਂ ਪੰਦਰਾਂ ਦਿਨ ਦਾ ਸਫ਼ਰ ਕਰਦਿਆਂ ਪਰਮਜੀਤ ਅਤੇ ਉਸ ਦਾ ਪਰਿਵਾਰ ਮੈਕਸੀਕੋ ਪੁੱਜ ਗਏ, ਜਿੱਥੇ ਉਹਨਾਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਡੌਂਕਰਾਂ ਨੇ ਪਾਸਪੋਰਟ ਅਤੇ ਮੋਬਾਈਲ ਖੋਹ ਲਏ ਅਤੇ ਮੋਟੀ ਰਕਮ ਮੰਗਣੀ ਸ਼ੁਰੂ ਕਰ ਦਿੱਤੀ। ਪਰਮਜੀਤ ਵੱਲੋਂ ਵਾਰ-ਵਾਰ ਯਕੀਨ ਦਿਵਾਉਣ ਕਿ ਅਮਰੀਕਾ ਪਹੁੰਚਣ ਤੇ ਸਾਰੀ ਰਕਮ ਅਦਾ ਕਰ ਦਿੱਤੀ ਜਾਵੇਗੀ ਦੇ ਬਾਵਜੂਦ ਡੌਂਕਰਾਂ ਨੇ ਇੱਕ ਨਾ ਸੁਣੀ ਅਤੇ ਬੱਚਿਆਂ ਦੀ ਕੁੱਟਮਾਰ ਕਰਨ ਲੱਗੇ ਅਤੇ ਬਿਜਲੀ ਦਾ ਕਰੰਟ ਵੀ ਲਾਇਆ। ਬੱਚਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ, ਜਿਸ ਮਗਰੋਂ ਪਰਮਜੀਤ ਨੇ ਪੰਦਰਾਂ ਜਨਵਰੀ ਨੂੰ ਆਪਣੇ ਮਾਮੇ ਦੇ ਮੁੰਡੇ ਨੂੰ WhatsApp ਕਾਲ ਕਰਕੇ ਰਕਮ ਦਾ ਪ੍ਰਬੰਧ ਕਰਨ ਦੇ ਤਰਲੇ ਕੀਤੇ। ਪਰਮਜੀਤ ਸਿੰਘ ਬਿਹਤਰ ਭਵਿੱਖ ਦੀ ਭਾਲ ਵਿੱਚ ਅਮਰੀਕਾ ਜਾ ਰਿਹਾ ਸੀ, ਪਰ ਉਸਦੇ ਪਰਿਵਾਰ ਦੀ ਜਾਨ ਖਤਰੇ ਵਿੱਚ ਘਿਰ ਗਈ। ਆਖਰਕਾਰ ਸੱਤਰ ਲੱਖ ਰੁਪਏ ਦਾ ਪ੍ਰਬੰਧ ਹੋ ਗਿਆ ਅਤੇ ਡੌਂਕਰ ਉਹਨਾਂ ਨੂੰ ਅਮਰੀਕਾ ਦੇ ਬਾਰਡਰ ਨੇੜੇ ਲੈ ਗਏ। ਪਰ ਦੂਜੇ ਪਾਸੇ ਟਰੰਪ ਬਤੌਰ ਰਾਸ਼ਟਰਪਤੀ ਅਹੁਦਾ ਸੰਭਾਲ ਚੁੱਕੇ ਸਨ ਅਤੇ ਨਾਜਾਇਜ਼ ਪ੍ਰਵਾਸੀਆਂ ਦੀ ਫੜੋ-ਫੜੀ ਵੱਡੇ ਪੱਧਰ ਤੇ ਸ਼ੁਰੂ ਹੋ ਗਈ। ਪਰਮਜੀਤ ਸਿੰਘ ਨੂੰ ਆਲੇ-ਦੁਆਲੇ ਤੋਂ ਇਸ ਬਾਰੇ ਪਤਾ ਲੱਗਾ ਤਾਂ ਉਸਨੇ ਪਰਿਵਾਰ ਸਣੇ ਬਾਰਡਰ ਪਾਰ ਕਰਨ ਤੋਂ ਨਾਂਹ ਕਰ ਦਿੱਤੀ, ਜਿਸ ਮਗਰੋਂ ਡੌਂਕਰਾਂ ਨੇ ਮੁੜ ਪਰਮਜੀਤ ਦੇ ਬੱਚਿਆਂ ਨੂੰ ਮਾਰਨ ਦੀ ਧਮਕੀ ਦਿੱਤੀ ਅਤੇ ਜ਼ਬਰਦਸਤੀ ਬਾਰਡਰ ਪਾਰ ਕਰਵਾ ਦਿੱਤਾ। ਪਰਮਜੀਤ ਅਤੇ ਉਸਦੇ ਪਰਿਵਾਰ ਦੇ ਅਮਰੀਕਾ ਵਿੱਚ ਦਾਖਲ ਹੋਣ ਦੀ ਵੀਡੀਓ ਬਣਾ ਕੇ ਇੰਡੀਆ ਵਿੱਚ ਮੌਜੂਦ ਏਜੰਟਾਂ ਨੂੰ ਭੇਜ ਦਿੱਤੀ ਗਈ, ਪਰ ਇੱਧਰ ਬਾਰਡਰ ਏਜੰਟਾਂ ਨੇ ਪੂਰੇ ਪਰਿਵਾਰ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ ਅਤੇ ਪੰਜ ਫਰਵਰੀ ਨੂੰ deport ਕਰ ਦਿੱਤਾ ਗਿਆ। ਹੁਣ ਪਰਮਜੀਤ ਅਤੇ ਉਸਦੇ ਪਰਿਵਾਰ ਦਾ ਭਵਿੱਖ ਹਨੇਰੇ ਵਿੱਚ ਹੈ। ਸਿਰ ਤੇ ਛੱਤ ਵੀ ਨਹੀਂ ਰਹੀ ਅਤੇ ਲੱਖਾਂ ਰੁਪਏ ਦਾ ਕਰਜ਼ਾ ਵੱਖਰਾ ਚੜ੍ਹ ਚੁੱਕਾ ਹੈ। Bureau report, Hamdard T V. ਆ ਹੁਣ ਚੱਲਦੇ ਹਾਂ ਸਰੀ ਵਿਖੇ ਛੁਰੇਬਾਜ਼ੀ ਅਤੇ ਪੁਲਿਸ ਵੱਲੋਂ ਸਾਊਥ ਏਸ਼ੀਅਨ ਦੀ ਕੀਤੀ ਜਾ ਰਹੀ ਭਾਲ ਨਾਲ ਸੰਬੰਧਿਤ ਖਬਰ ਵੱਲ। ਬੀਸੀ ਦੇ ਸਰੀ ਵਿਖੇ ਐਤਵਾਰ ਸਵੇਰੇ ਦੋ ਜਨਤਕ ਥਾਵਾਂ ਤੇ ਲੋਕਾਂ ਉੱਤੇ ਛੁਰੇ ਨਾਲ ਹਮਲਾ ਕਰਨ ਵਾਲੇ ਸਾਊਥ ਏਸ਼ੀਅਨ ਦੀ ਪੁਲਿਸ ਸਰਗਰਮੀ ਨਾਲ ਭਾਲ ਕਰ ਰਹੀ ਹੈ। ਸਰੀ ਪੁਲਿਸ ਨੇ ਦੱਸਿਆ ਕਿ ਬਗੈਰ ਕਿਸੇ ਭੜਕਾਹਟ ਤੋਂ ਕੀਤੇ ਗਏ ਹਮਲਿਆਂ ਦੌਰਾਨ ਜ਼ਖਮੀ ਇੱਕ ਸ਼ਖਸ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਪੁਲਿਸ ਮੁਤਾਬਕ ਪਹਿਲੀ ਵਾਰਦਾਤ ਨੌਂ ਫਰਵਰੀ ਨੂੰ ਸਵੇਰੇ ਤਕਰੀਬਨ ਸਾਢੇ ਗਿਆਰਾਂ ਵਜੇ ਇੱਕ ਸੌ ਵੀਹ ਸਟਰੀਟ ਦੇ ਚੌਂਹਠ ਸੌ ਬਲਾਕ ਵਿਖੇ ਇੱਕ ਕਾਰੋਬਾਰੀ ਅਦਾਰੇ ਵਿੱਚ ਵਾਪਰੀ, ਜਿੱਥੇ ਦੋ ਜਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਸ਼ੱਕੀ ਵੱਲੋਂ ਘਸੁੰਨ ਮੁੱਕੇ ਚਲਾਉਣ ਤੋਂ ਇਲਾਵਾ ਹਥਿਆਰ ਦੀ ਵਰਤੋਂ ਵੀ ਕੀਤੀ ਗਈ ਅਤੇ ਵਾਰਦਾਤ ਮਗਰੋਂ ਫਰਾਰ ਹੋ ਗਿਆ।
ਪੀੜਤਾਂ ਵਿੱਚੋਂ ਇੱਕ ਕਾਰੋਬਾਰੀ ਅਦਾਰੇ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਜਦਕਿ ਦੂਜਾ ਖਰੀਦਦਾਰੀ ਕਰਨ ਆਇਆ ਗਾਹਕ ਸੀ, ਜਿਸ ਵੱਲੋਂ ਝਗੜਾ ਰੋਕਣ ਦਾ ਯਤਨ ਕੀਤਾ ਗਿਆ, ਪਰ ਸ਼ੱਕੀ ਨੇ ਉਸ ਉੱਤੇ ਵੀ ਵਾਰ ਕਰਨੇ ਸ਼ੁਰੂ ਕਰ ਦਿੱਤੇ। ਕਾਰੋਬਾਰੀ ਅਦਾਰੇ ਦੇ ਮੁਲਾਜ਼ਮ ਨੂੰ ਬਚਾਉਣ ਦੇ ਯਤਨ ਦੌਰਾਨ ਗਾਹਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਸਰੀ ਪੁਲਿਸ ਨੇ ਦੱਸਿਆ ਕਿ ਸ਼ੱਕੀ ਨੂੰ ਚੌਂਹਠ ਐਵੇਨਿਊ ਤੋਂ ਇੱਕ ਸੌ ਇੱਕੀ ਸਟਰੀਟ ਵੱਲ ਜਾਂਦਿਆਂ ਦੇਖਿਆ ਗਿਆ, ਜਿਸ ਦੀ ਉਮਰ ਤਕਰੀਬਨ ਤੀਹ ਸਾਲ ਅਤੇ ਕੱਦ ਛੇ ਫੁੱਟ ਇੱਕ ਇੰਚ ਹੈ। ਉਸ ਦੇ ਵਾਲ ਕਾਲੇ ਅਤੇ ਵਾਰਦਾਤ ਵੇਲੇ ਉਸਨੇ ਹਲਕੇ ਜਾਮਣੀ ਰੰਗ ਦੀ ਹੂਡੀ ਪਹਿਨੀ ਹੋਈ ਸੀ, ਜਦਕਿ ਚਿੱਟੇ ਸ਼ੂਜ਼ ਪਾਏ ਹੋਏ ਸਨ। ਸ਼ੱਕੀ ਕੋਲ ਛੁਰਾ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ, ਜੋ ਪੀੜਤਾਂ ਨੂੰ ਬਿਲਕੁਲ ਨਹੀਂ ਜਾਣਦਾ ਸੀ। ਸਰੀ ਪੁਲਿਸ ਦੇ ਜਨਰਲ ਇਨਵੈਸਟੀਗੇਸ਼ਨ ਯੂਨਿਟ ਵੱਲੋਂ ਇਲਾਕੇ ਦਾ ਚੱਪਾ-ਚੱਪਾ ਛਾਣ ਦਿੱਤਾ ਗਿਆ, ਪਰ ਅੰਤਮ ਰਿਪੋਰਟ ਮਿਲਣ ਤੱਕ ਸ਼ੱਕੀ ਨੂੰ ਕਾਬੂ ਨਾ ਕੀਤਾ ਜਾ ਸਕਿਆ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਸ਼ੱਕੀ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ ਛੇ ਸੌ ਚਾਰ ਪੰਜ ਸੌ ਨੜਿਨਵੇਂ ਜ਼ੀਰੋ ਪੰਜ ਸੌ ਦੋ ਤੇ ਸੰਪਰਕ ਕਰਦਿਆਂ ਫਾਈਲ ਦੋ ਹਜ਼ਾਰ ਪੱਚੀ ਗਿਆਰਾਂ ਤਿੰਨ ਉਨੱਤੀ ਦਾ ਜ਼ਿਕਰ ਕਰੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਕ੍ਰਾਈਮ ਸਟਾਪਰਜ਼ ਨਾਲ ਅਠਾਰਾਂ ਸੌ ਦੋ ਸੌ ਬਾਈ ਚੁਰਾਸੀ ਸਤੱਤਰ ਤੇ ਕਾਲ ਕੀਤੀ ਜਾ ਸਕਦੀ ਹੈ। ਪੁਲਿਸ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਜੇ ਕਿਸੇ ਨੂੰ ਸ਼ੱਕੀ ਨਜ਼ਰ ਆਵੇ ਤਾਂ ਉਸ ਦੇ ਨੇੜੇ ਜਾਣ ਤੋਂ ਪਰਹੇਜ਼ ਕੀਤਾ ਜਾਵੇ ਅਤੇ ਤੁਰੰਤ ਨੌਂ ਇੱਕ ਇੱਕ ਤੇ ਕਾਲ ਕਰਦਿਆਂ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਦੂਜੇ ਪਾਸੇ ਸਰੀ ਦੇ ਇੱਕ ਰੈਸਟੋਰੈਂਟ ਵਿੱਚ ਕੁਰਸੀਆਂ ਚੱਲਣ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਦਿਆਰਥੀ ਨੂੰ ਨਿਸ਼ਾਨਾ ਬਣਾਇਆ ਗਿਆ। ਪੁਲਿਸ ਨੇ ਦੱਸਿਆ ਕਿ ਸਲੀਵਨ ਹਾਈਟਸ ਸੈਕੰਡਰੀ ਸਕੂਲ ਨੇੜੇ ਵਾਪਰੀ ਵਾਰਦਾਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਗਈ, ਜਿਸ ਵਿੱਚ ਕੁਰਸੀ ਤੇ ਬੈਠੇ ਨੌਜਵਾਨ ਨੂੰ ਨਿਸ਼ਾਨਾ ਬਣਾਉਣ ਦੀ ਹਿੰਸਕ ਘਟਨਾ ਦੇਖੀ ਜਾ ਸਕਦੀ ਹੈ। ਸਰੀ ਪੁਲਿਸ ਦੇ ਬੁਲਾਰੇ ਇਆਨ ਮੈਕਡੋਨਲਡ ਨੇ ਕਿਹਾ ਕਿ ਦਿਲ ਦਹਿਲਾਉਣ ਵਾਲੀ ਵੀਡੀਓ ਵਿੱਚ ਸ਼ੱਕੀ ਨੂੰ ਕੁਰਸੀ ਚੁੱਕ ਕੇ ਮਾਰਦਿਆਂ ਦੇਖਿਆ ਜਾ ਸਕਦਾ ਹੈ। ਹਮਲੇ ਦਾ ਸ਼ਿਕਾਰ ਬਣੇ ਪੀੜਤ ਦੀ ਅੱਖ ਕਾਲੀ ਹੋ ਗਈ ਅਤੇ ਚਿਹਰੇ ਤੇ ਜ਼ਖਮਾਂ ਦੇ ਨਿਸ਼ਾਨ ਨਜ਼ਰ ਆ ਰਹੇ ਸਨ। ਮੈਕਡੋਨਲਡ ਨੇ ਅੱਗੇ ਕਿਹਾ ਕਿ ਮੌਕੇ ਤੇ ਮੌਜੂਦ ਕਈ ਨੌਜਵਾਨਾਂ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਹਮਲਾਵਰ ਦੀ ਪਛਾਣ ਕਰਨ ਦੇ ਯਤਨ ਕੀਤੇ ਜਾ ਰਹੇ ਨੇ। Bureau report, Hamdard T V. ਆ ਹੁਣ ਚੱਲਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ Donald Trump ਵੱਲੋਂ ਕੀਤੇ ਜਾ ਰਹੇ ਅਹਿਮ ਐਲਾਨਾਂ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਦੀ ਪੈਨੀ ਜਲਦ ਹੀ ਇਤਿਹਾਸ ਦਾ ਹਿੱਸਾ ਬਣ ਸਕਦੀ ਹੈ। ਜੀ ਹਾਂ, ਰਾਸ਼ਟਰਪਤੀ Donald Trump ਵੱਲੋਂ ਨਵੀਆਂ ਪੈਨੀਜ਼ ਤਿਆਰ ਕਰਨ ਤੇ ਰੋਕ ਲਾਉਂਦਿਆਂ ਕਿਹਾ ਗਿਆ ਕਿ ਫਜ਼ੂਲ ਖਰਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਟਰੰਪ ਦਾ ਕਹਿਣਾ ਹੈ ਕਿ ਇੱਕ ਪੈਨੀ ਤਿਆਰ ਕਰਨ ਤੇ ਦੋ ਸੈਂਟ ਤੋਂ ਵੱਧ ਖਰਚਾ ਆਉਂਦਾ ਹੈ, ਜਦਕਿ ਯੂਐਸ ਮਿੰਟ ਵੱਲੋਂ ਪਿਛਲੇ ਸਾਲ ਜਾਰੀ ਇੱਕ ਰਿਪੋਰਟ ਮੁਤਾਬਕ ਇੱਕ ਪੈਨੀ ਤਿਆਰ ਕਰਨ ਤੇ ਸਾਢੇ ਤਿੰਨ ਸੈਂਟ ਤੋਂ ਵੱਧ ਖਰਚਾ ਆਉਂਦਾ ਹੈ ਅਤੇ ਦੋ ਹਜ਼ਾਰ ਤੇਈ ਵਿੱਚ ਖਜ਼ਾਨਾ ਵਿਭਾਗ ਨੂੰ ਇੱਕ ਸੌ ਉਨਾਸੀ ਮਿਲੀਅਨ ਡਾਲਰ ਗਵਾਉਣੇ ਪਏ। ਟਰੰਪ ਸਰਕਾਰ ਵਿੱਚ ਨਵਾਂ ਬਣਿਆ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਪੰਜ ਸੌ ਅਰਬ ਡਾਲਰ ਦਾ ਸਰਕਾਰੀ ਖਰਚ ਘਟਾਉਣਾ ਚਾਹੁੰਦਾ ਹੈ, ਜੋ ਕੁੱਲ ਬਜਟ ਦਾ ਸੱਤ ਫੀਸਦ ਬਣਦਾ ਹੈ। ਦੂਜੇ ਪਾਸੇ ਟਰੰਪ ਵੱਲੋਂ ਅੱਜ Canada ਸਣੇ ਦੁਨੀਆ ਦੇ ਵੱਖ-ਵੱਖ ਮੁਲਕਾਂ ਤੋਂ ਆਉਣ ਵਾਲੇ ਸਟੀਲ ਅਤੇ ਐਲੂਮੀਨੀਅਮ ਉੱਤੇ ਪੱਚੀ ਫੀਸਦ ਟੈਰਿਫ ਲਾਉਣ ਦਾ ਰਸਮੀ ਐਲਾਨ ਕੀਤਾ ਜਾਵੇਗਾ। ਫਲੋਰੀਡਾ ਤੋਂ ਨਿਊ ਓਰਲੀਅਨਸ ਜਾਂਦਿਆਂ ਏਅਰ ਫੋਰਸ ਵਨ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਟਰੰਪ ਨੇ ਕਿਹਾ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਤੋਂ ਅਮਰੀਕਾ ਆਉਣ ਵਾਲੇ ਸਟੀਲ ਉੱਤੇ ਪੱਚੀ ਫੀਸਦ ਟੈਕਸ ਲੱਗੇਗਾ। ਜਦੋਂ ਟਰੰਪ ਨੂੰ ਐਲੂਮੀਨੀਅਮ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਧਾਤ ਵੀ ਕਾਰੋਬਾਰੀ ਟੈਕਸਾਂ ਦੇ ਘੇਰੇ ਵਿੱਚ ਆਵੇਗੀ। ਰਾਸ਼ਟਰਪਤੀ ਨੇ ਅੱਗੇ ਕਿਹਾ ਕਿ ਉਹ ਮੰਗਲਵਾਰ ਜਾਂ ਬੁੱਧਵਾਰ ਨੂੰ ਉਹਨਾਂ ਮੁਲਕਾਂ ਵਿਰੁੱਧ ਭਾਰੀ ਭਰਕਮ ਟੈਕਸ ਲਾਉਣ ਦਾ ਐਲਾਨ ਕਰਨਗੇ ਜੋ ਅਮਰੀਕੀ ਵਸਤਾਂ ਤੇ ਮੋਟਾ ਟੈਕਸ ਵਸੂਲ ਕਰਦੇ ਨੇ। ਟਰੰਪ ਨੇ ਮਿਸਾਲ ਪੇਸ਼ ਕਰਦਿਆਂ ਕਿਹਾ ਕਿ ਜੇ ਕੋਈ ਮੁਲਕ ਅਮਰੀਕੀ ਵਸਤਾਂ ਤੇ ਇੱਕ ਸੌ ਤੀਹ ਫੀਸਦ ਟੈਰਿਫ ਲਾਉਂਦਾ ਹੈ ਤਾਂ ਅਮਰੀਕਾ ਉਸ ਮੁਲਕ ਤੋਂ ਆਉਣ ਵਾਲੀਆਂ ਵਸਤਾਂ ਤੇ ਕੁਝ ਵੀ ਵਸੂਲ ਨਹੀਂ ਕਰਦਾ, ਤਾਂ ਇਹ ਰੁਝਾਨ ਬੰਦ ਹੋਣਾ ਚਾਹੀਦਾ ਹੈ। ਉਧਰ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਅਤੇ ਕਿਊਬੈਕ ਦੇ ਪ੍ਰੀਮੀਅਰ ਫਰਾਂਸਵਾ ਲੈਗੋ ਨੇ ਟਰੰਪ ਦੇ ਤਾਜ਼ਾ ਐਲਾਨ ਦੀ ਤਿੱਖੀ ਨੁਕਤਾਚੀਨੀ ਕਰਦਿਆਂ ਕਿਹਾ ਕਿ ਅਗਲੇ ਚਾਰ ਸਾਲ ਇਹੋ ਕੁਝ ਝੱਲਣਾ ਪਵੇਗਾ, ਜਦਕਿ ਸਾਡਾ ਅਰਥਚਾਰਾ ਖਤਰੇ ਵਿੱਚ ਪੈ ਸਕਦਾ ਹੈ। ਫਰਾਂਸਵਾ ਲੈਗੋ ਨੇ ਕਿਹਾ ਕਿ ਅਮਰੀਕਾ ਨਾਲ ਮੁਕਤ ਵਪਾਰ ਸੰਧੀ ਬਾਰੇ ਗੱਲਬਾਤ ਮੁੜ ਆਰੰਭਣੀ ਚਾਹੀਦੀ ਹੈ ਅਤੇ ਸਾਲ ਦੋ ਹਜ਼ਾਰ ਛੱਬੀ ਤੱਕ ਉਡੀਕ ਕਰਨ ਦੀ ਕੋਈ ਤੁਕ ਨਹੀਂ ਬਣਦੀ। ਦੱਸ ਦਈਏ ਕਿ Canada, ਅਮਰੀਕਾ ਅਤੇ ਮੈਕਸੀਕੋ ਦਰਮਿਆਨ ਹੋਈ ਤਿੰਨ ਧਿਰੀ ਸੰਧੀ ਦੀ ਸਮੀਖਿਆ ਸਾਲ ਦੋ ਹਜ਼ਾਰ ਛੱਬੀ ਵਿੱਚ ਹੋਣੀ ਹੈ, ਪਰ ਉਸ ਵੇਲੇ ਤੱਕ ਹਾਲਾਤ ਬਦਤਰ ਹੋ ਸਕਦੇ ਨੇ। ਪਿਛਲੇ ਸਾਲ ਚੋਣ ਪ੍ਰਚਾਰ ਦੌਰਾਨ ਟਰੰਪ ਵੱਲੋਂ ਸੰਧੀ ਉੱਤੇ ਮੁੜ ਵਿਚਾਰ ਕਰਨ ਦਾ ਵਾਅਦਾ ਕੀਤਾ ਗਿਆ ਸੀ। ਇਸੇ ਦੌਰਾਨ ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨ ਦੀ ਮੁੱਖ ਕਾਰਜਕਾਰੀ ਅਫਸਰ ਕੈਥਰੀਨ ਕੌਬਡਨ ਨੇ ਕਿਹਾ ਕਿ ਨਵੀਆਂ ਟੈਰਿਫਸ ਚਿੰਤਾਵਾਂ ਵਿੱਚ ਵਾਧਾ ਕਰਦੀਆਂ ਨੇ। ਜੇ ਇਹ ਲਾਗੂ ਹੋਈਆਂ ਤਾਂ ਸਰਹੱਦ ਦੇ ਦੋਵੇਂ ਪਾਸੇ ਤਬਾਹਕੁਨ ਅਸਰ ਵੇਖਣ ਨੂੰ ਮਿਲਣਗੇ। ਕੌਬਡਨ ਵੱਲੋਂ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਸੰਭਾਵਿਤ ਟੈਰਿਫਸ ਤੋਂ ਬਚਣ ਦੇ ਉਪਾਅ ਕੀਤੇ ਜਾਣ ਅਤੇ ਜੇ ਕੋਈ ਰਾਹਤ ਨਹੀਂ ਮਿਲੀ ਤਾਂ Canada ਸਰਕਾਰ ਨੂੰ ਮੋੜਵੇਂ ਟੈਕਸ ਲਾਉਣ ਦੀ ਤਿਆਰੀ ਕਰਨੀ ਚਾਹੀਦੀ ਹੈ। ਚੇਤੇ ਰਹੇ ਕਿ ਟਰੰਪ ਵੱਲੋਂ ਮਾਰਚ ਦੋ ਹਜ਼ਾਰ ਅਠਾਰਾਂ ਵਿੱਚ ਵੀ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਉੱਤੇ ਪੱਚੀ ਫੀਸਦ ਅਤੇ ਦਸ ਫੀਸਦ ਟੈਕਸ ਲਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਜਵਾਬ ਵਿੱਚ Canada ਵੱਲੋਂ ਮੋੜਵੀਂ ਕਾਰਵਾਈ ਕੀਤੀ ਗਈ ਅਤੇ ਮਈ ਦੋ ਹਜ਼ਾਰ ਉੱਨੀ ਵਿੱਚ ਟਰੰਪ ਸਰਕਾਰ ਨੇ ਟੈਰਿਫਸ ਵਾਪਸ ਲੈ ਲਈਆਂ। Bureau report, Hamdard T V. ਅਗਲੀ ਖਬਰ ਪੰਜਾਬ ਸਰਕਾਰ ਵੱਲੋਂ ਐਨ ਆਰ ਆਈਜ਼ ਬਾਰੇ ਕੀਤੇ ਅਹਿਮ ਐਲਾਨ ਨਾਲ ਸੰਬੰਧਿਤ ਹੈ। ਜੀ ਹਾਂ, ਪੰਜਾਬ ਸਰਕਾਰ ਵੱਲੋਂ ਐਨ ਆਰ ਆਈਜ਼ ਦੀਆਂ ਸ਼ਿਕਾਇਤਾਂ ਨਿਪਟਾਉਣ ਦੇ ਮਕਸਦ ਤਹਿਤ ਇੱਕ WhatsApp number ਨੌਂ ਜ਼ੀਰੋ ਪੰਜ ਛੇ ਜ਼ੀਰੋ ਅਠਾਨਵੇਂ ਚੁਰਾਸੀ ਜਾਰੀ ਕੀਤਾ ਗਿਆ ਹੈ, ਜਿਸ ਰਾਹੀਂ ਅਮਰੀਕਾ, Canada ਸਣੇ ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਮੌਜੂਦ ਪੰਜਾਬੀ ਆਪਣੀਆਂ ਸ਼ਿਕਾਇਤਾਂ ਦਰਜ ਕਰਵਾ ਸਕਦੇ ਨੇ।
ਐਨਆਰਆਈਜ਼ ਦੀਆਂ ਸ਼ਿਕਾਇਤਾਂ ਦੇ ਜਲਦ ਤੋਂ ਜਲਦ ਨਿਪਟਾਰੇ ਵਾਸਤੇ ਇਹ ਸ਼ਿਕਾਇਤਾਂ ਸੰਬੰਧਿਤ ਵਿਭਾਗਾਂ ਤੋਂ ਇਲਾਵਾ ਪੰਜਾਬ ਪੁਲਿਸ ਦੇ ਐਨਆਰਆਈ ਵਿੰਗ ਦੇ ਏਡੀਜੀਪੀ ਨੂੰ ਭੇਜੀਆਂ ਜਾਣਗੀਆਂ, ਜਿੱਥੇ ਉਹਨਾਂ ਨੂੰ N R I police wing, N R I state commission ਅਤੇ ਐਨਆਰਆਈ ਸਭਾ ਨਾਲ ਸੰਬੰਧਿਤ ਵਿਸਤਾਰਤ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ। ਪ੍ਰਸ਼ਾਸਨਿਕ ਸੁਧਾਰ ਅਤੇ ਐਨਆਰਆਈ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਦਾ ਮਹਿਕਮਾ ਵਿਦੇਸ਼ਾਂ ਵਿੱਚ ਵਸੇ ਪੰਜਾਬੀਆਂ ਦੇ ਜਨਮ ਸਰਟੀਫਿਕੇਟ ਅਤੇ ਵੱਖ-ਵੱਖ ਦਸਤਾਵੇਜ਼ਾਂ ਦੀ ਤਸਦੀਕ ਕਰਨ ਦੀ ਸਹੂਲਤ ਮੁਹੱਈਆ ਕਰਵਾ ਰਿਹਾ ਹੈ। ਬਰਥ ਸਰਟੀਫਿਕੇਟ ਤੋਂ ਇਲਾਵਾ ਜਨਮ ਦੀ ਦੇਰ ਨਾਲ entry, police clearance, medical certificate, ਸਿੱਖਿਆ ਯੋਗਤਾ ਸਰਟੀਫਿਕੇਟ, ਡਰਾਈਵਿੰਗ ਲਾਇਸੈਂਸ ਸਰਟੀਫਿਕੇਟ, ਮੌਤ ਸਰਟੀਫਿਕੇਟ, ਵਿਆਹ ਜਾਂ ਤਲਾਕ ਦਾ ਸਰਟੀਫਿਕੇਟ, ਡਿਕਰੀ ਅਤੇ ਗੋਦ ਲੈਣ ਨਾਲ ਸੰਬੰਧਿਤ ਡੀਡਸ ਸ਼ਾਮਲ ਨੇ। Bureau report, Hamdard T V. ਆ ਹੁਣ ਚੱਲਦੇ ਹਾਂ Canada ਵਿੱਚ ਲਾਪਤਾ ਪੰਜਾਬੀ ਮੁਟਿਆਰ ਨਾਲ ਸੰਬੰਧਿਤ ਖਬਰ ਵੱਲ। Canada ਦੇ ਬਰੈਂਪਟਨ ਸ਼ਹਿਰ ਤੋਂ ਲਾਪਤਾ ਇੱਕੀ ਸਾਲਾ ਹਰਸਿਮਰਨਜੀਤ ਕੌਰ ਦੀ ਸਵਾ ਦੋ ਮਹੀਨੇ ਬਾਅਦ ਵੀ ਕੋਈ ਉਗ-ਸੁਗ ਨਹੀਂ ਲੱਗ ਸਕੀ ਅਤੇ ਉਸ ਦੀ ਭਾਲ ਵਿੱਚ ਜੁਟੀ ਪੀਲ ਰੀਜਨਲ ਪੁਲਿਸ ਵੱਲੋਂ ਲੋਕਾਂ ਤੋਂ ਮਦਦ ਮੰਗੀ ਗਈ ਹੈ। ਬਰੈਂਪਟਨ ਦੇ ਮੋਫਟ ਐਵੇਨਿਊ ਅਤੇ ਹਡਸਨ ਡਰਾਈਵ ਇਲਾਕੇ ਵਿਚਲੇ ਬੱਸ ਸਟਾਪ ਤੇ ਹਰਸਿਮਰਨਜੀਤ ਕੌਰ ਨੂੰ ਆਖਰੀ ਵਾਰ ਪਹਿਲੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਦੇਖਿਆ ਗਿਆ। ਹਰਸਿਮਰਨਜੀਤ ਕੌਰ ਦਾ ਪਰਿਵਾਰ ਅਤੇ ਪੁਲਿਸ ਉਸ ਦੀ ਸੁੱਖ-ਸਾਂਦ ਪ੍ਰਤੀ ਬੇਹੱਦ ਚਿੰਤਤ ਨੇ। ਪੀਲ ਰੀਜਨਲ ਪੁਲਿਸ ਦੇ ਇੱਕੀ ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਨੇ ਹਰਸਿਮਰਨਜੀਤ ਕੌਰ ਦਾ ਹੁਲੀਆ ਜਾਰੀ ਕਰਦਿਆਂ ਕਿਹਾ ਕਿ ਉਸ ਦਾ ਰੰਗ ਕਣਕਵੰਨਾ, ਕੱਦ ਚਾਰ ਫੁੱਟ ਗਿਆਰਾਂ ਇੰਚ ਅਤੇ ਸਰੀਰ ਦਰਮਿਆਨਾ ਹੈ। ਆਖਰੀ ਵਾਰ ਦੇਖੇ ਜਾਣ ਵੇਲੇ ਉਸਨੇ ਔਰੇਂਜ ਅਤੇ ਬਲੈਕ ਜੈਕਟ ਅਤੇ ਹਲਕੇ ਹਰੇ ਰੰਗ ਦੀਆਂ ਲੈਗਿੰਗਸ ਅਤੇ ਟੌਪ ਪਾਇਆ ਹੋਇਆ ਸੀ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਹਰਸਿਮਰਨਜੀਤ ਕੌਰ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ ਨੌਂ ਜ਼ੀਰੋ ਪੰਜ ਚਾਰ ਪੰਜ ਤਿੰਨ ਇੱਕੀ ਇੱਕੀ ਐਕਸਟੈਂਸ਼ਨ ਇੱਕੀ ਤੇਤੀ ਤੇ ਸੰਪਰਕ ਕਰੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਪੀਲ ਕ੍ਰਾਈਮ ਸਟਾਪਰਜ਼ ਨਾਲ ਅਠਾਰਾਂ ਸੌ ਦੋ ਸੌ ਬਾਈ ਟਿਪਸ ਚੁਰਾਸੀ ਸਤੱਤਰ ਤੇ ਕਾਲ ਕੀਤੀ ਜਾ ਸਕਦੀ ਹੈ। Bureau report, Hamdard T V. ਅਗਲੀ ਖਬਰ ਆਰਸੀਐਮਪੀ ਵੱਲੋਂ Canada ਯੂਐਸ ਬਾਰਡਰ ਤੇ ਆਪਣੇ ਅਫਸਰਾਂ ਦੀ ਗਿਣਤੀ ਵਧਾਏ ਜਾਣ ਨਾਲ ਸੰਬੰਧਿਤ ਹੈ। ਜੀ ਹਾਂ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਵੱਲੋਂ ਅਮਰੀਕਾ ਨਾਲ ਲੱਗਦੀ ਸਰਹੱਦ ਤੇ ਆਪਣੇ ਅਫਸਰਾਂ ਦੀ ਗਿਣਤੀ ਪੈਂਤੀ ਫੀਸਦ ਵਧਾ ਦਿੱਤੀ ਗਈ ਹੈ। ਆਰਸੀਐਮਪੀ ਦੇ ਕਮਿਸ਼ਨਰ ਮਾਈਕ ਡਹੀਮ ਨੇ ਸੀਟੀਵੀ ਨਾਲ ਇੰਟਰਵਿਊ ਦੌਰਾਨ ਦੱਸਿਆ ਕਿ ਤਿੰਨ ਹਫ਼ਤੇ ਪਹਿਲਾਂ ਦੇ ਮੁਕਾਬਲੇ ਮੁਲਾਜ਼ਮਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਗਿਆ ਹੈ। ਦੱਸ ਦਈਏ ਕਿ Donald Trump ਵੱਲੋਂ Canada ਵਾਲੇ ਪਾਸਿਓਂ ਆ ਰਹੇ ਨਾਜਾਇਜ਼ ਪ੍ਰਵਾਸੀਆਂ ਅਤੇ ਫੈਂਟਾਨਿਲ ਵਰਗੇ ਨਸ਼ਿਆਂ ਦਾ ਹਵਾਲਾ ਦਿੰਦਿਆਂ ਟੈਰਿਫਸ ਲਾਉਣ ਦੀ ਚੇਤਾਵਨੀ ਦਿੱਤੀ ਗਈ ਸੀ, ਜਿਸ ਮਗਰੋਂ Canada ਸਰਕਾਰ ਵੱਲੋਂ ਕੌਮਾਂਤਰੀ ਸਰਹੱਦ ਤੇ ਨਿਗਰਾਨੀ ਵਧਾਉਣ ਦੇ ਮਕਸਦ ਤਹਿਤ ਇੱਕ ਦਸ਼ਮਲਵ ਤਿੰਨ ਅਰਬ ਡਾਲਰ ਖਰਚ ਕਰਨ ਦਾ ਐਲਾਨ ਕੀਤਾ ਗਿਆ।
ਸਿਰਫ ਅਫਸਰਾਂ ਦੀ ਗਿਣਤੀ ਵਿੱਚ ਵਾਧਾ ਨਹੀਂ ਕੀਤਾ ਗਿਆ, ਸਗੋਂ ਨਿਗਰਾਨੀ ਵਾਸਤੇ ਹੈਲੀਕਾਪਟਰਜ਼ ਅਤੇ ਡਰੋਨਜ਼ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਹੈ। ਮਾਈਕ ਡਹੀਮ ਨੇ ਕਿਹਾ ਕਿ ਆਰਸੀਐਮਪੀ ਵੱਲੋਂ ਕਈ ਤਰਜੀਹਾਂ ਦੀ ਸੂਚੀ ਤਿਆਰ ਕੀਤੀ ਗਈ ਹੈ ਅਤੇ ਇਹਨਾਂ ਤਰਜੀਹਾਂ ਨੂੰ ਬੇਹੱਦ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਪਹਿਲੀ ਫਰਵਰੀ ਤੋਂ ਲੱਗਣ ਵਾਲੇ ਟੈਕਸ ਸਿਰਫ ਇਸੇ ਵਾਅਦੇ ਤੇ ਤੀਹ ਦਿਨ ਵਾਸਤੇ ਟਲ ਸਕੇ ਕਿ Canada ਸਰਕਾਰ ਬਾਰਡਰ ਪ੍ਰੋਟੈਕਸ਼ਨ ਪਲਾਨ ਦਾ ਘੇਰਾ ਹੋਰ ਵਧਾਉਣ ਦਾ ਯਤਨ ਕਰੇਗੀ। ਫੈਂਟਨਲ ਜ਼ਾਰ ਦੀ ਨਿਯੁਕਤੀ ਤੋਂ ਇਲਾਵਾ ਦਸ ਹਜ਼ਾਰ ਫਰੰਟਲਾਈਨ ਮੁਲਾਜ਼ਮ ਸਰਹੱਦ ਤੇ ਚੌਵੀ ਘੰਟੇ ਨਜ਼ਰ ਰੱਖ ਰਹੇ ਨੇ। ਮਾਈਕ ਡਹੀਮ ਵੱਲੋਂ ਵੀ ਇਸ ਅੰਕੜੇ ਦੀ ਤਸਦੀਕ ਕੀਤੀ ਜਾ ਚੁੱਕੀ ਹੈ, ਜਿਨ੍ਹਾਂ ਵਿੱਚ Canada ਬਾਰਡਰ ਸਰਵਿਸਿਜ਼ ਏਜੰਸੀ ਅਤੇ ਆਰਸੀਐਮਪੀ ਦੇ ਅਫਸਰ ਸ਼ਾਮਲ ਨੇ। ਦੂਜੇ ਪਾਸੇ ਆਰਸੀਐਮਪੀ ਨੂੰ ਸਸਕੈਚਵਨ ਅਤੇ ਮੈਨੀਟੋਬਾ ਵਿੱਚ ਸਟਾਫ ਦੀ ਕਿੱਲਤ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਪਰ ਮਾਈਕ ਡਹੀਮ ਨੇ ਦਾਅਵਾ ਕੀਤਾ ਕਿ ਇਸ ਕਮੀ ਦਾ ਅਸਰ ਕੌਮਾਂਤਰੀ ਸਰਹੱਦ ਤੇ ਕੀਤੀ ਜਾਣ ਵਾਲੀ ਨਿਗਰਾਨੀ ਉੱਤੇ ਨਹੀਂ ਪਵੇਗਾ। ਇਸ ਤੋਂ ਪਹਿਲਾਂ ਲੋਕ ਸੁਰੱਖਿਆ ਮੰਤਰੀ ਡੇਵਿਡ ਮੈਗਿੰਟੀ ਆਖ ਚੁੱਕੇ ਨੇ।